ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਬਾਕੀ ਸਾਰੇ YouTube ਦੇ ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਦਾਸ ਮਿੱਠੂ ਸਿੰਘ ਨਿਰਭੈ, ਕਵਿਸ਼ਰ ਲੌਂਗੋਵਾਲ ਤੇ ਲੋਕ ਲਖਾਰੀ ਕਵਿਸ਼ਰ ਸਭਾ ਪੰਜਾਬ, ਤੇ ਅਸੀਂ ਪੰਜਾਬ ਦੇ ਨੁਮਾਇੰਦੇ ਆ। ਮੱਝਾਂ ਮੈਂ ਇੱਕ ਦੋ ਰੱਖਦਾ ਹੁੰਨਾ ਤੇ ਬਾਹਲੀਆਂ ਮੈਥੋਂ ਰੱਖੀਆਂ ਨਹੀਂ ਜਾਂਦੀਆਂ, ਤੇ ਬਸ ਜੇ ਦੋ ਹੋ ਜਾਣ ਇੱਕ ਵੇਚ ਦਿੰਦੇ ਆ, ਇੱਕ ਫੇਰ ਰੱਖ ਲੈਂਦੇ ਆ। ਤੇ ਬਾਕੀ ਅੱਜ ਆਪਣੇ ਕੋਲੇ ਮੱਝ ਵਿਕਾਊ ਹੈ, ਹਰਿਆਣੇ ਦੀ ਮੱਝ ਹੈ, ਤੀਜੇ ਸੂਏ ਹੈ ਤੇ ਪਤਲੀ ਚਮੜੀ ਦੀ ਹੈ ਤੇ ਵਧੀਆ। ਇਹ ਅੱਠ ਕਿਲੋ ਦੁੱਧ ਦੀ ਮਾਲਕਣ ਹੈ। ਅੱਜ ਇਹਨੂੰ ਵੀਰਵਾਰ ਨੂੰ ਸੂਈ ਹੈ, ਸਤਾਰਾਂ ਕੁ ਦਿਨ ਹੋਏ ਨੇ ਸੂਈ ਨੂੰ, ਮੈਂ ਇਹ ਹੁਣ ਚੱਲੀ ਹੈ। ਤੇ ਦੁੱਧ ਐਤਕੀ ਤਾਂ ਹੋ ਸਕਦਾ ਮਾਲਕ ਕਿਰਪਾ ਕਰੇ ਵੱਧ ਹੀ ਕਰੂਗੀ, ਐਤਕੀ ਅੱਠ ਤੋਂ ਵੀ ਵੱਧ ਕਰੂਗੀ ਐਤਕੀ ਦੁੱਧ। ਤੇ ਹੁਣ ਚੱਲੀ ਆ, ਹਲੇ ਇਹਨੂੰ ਅਸੀਂ ਖਲ ਖਾਪਾ ਪਾਉਣ ਨਹੀਂ ਲੱਗੇ, ਬਸ ਹੁਣ ਲੇਟੀ ਸ਼ੁਰੂ ਹੁਣ ਕਰੀ ਹੈ ਤੇ ਬੌਲਾ ਹੀ ਹੈ ਇਹਦਾ ਹੁਣ ਸੱਤ ਕੁ ਕਿਲੋ ਦਾ ਗੇੜ ਪਈ।
ਸਿੰਗੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਸਿੰਗੀ ਆ, ਤੁਸੀਂ ਦੇਖ ਸਕਦੇ ਹੋ, ਜਿੰਦ ਜਾਨ ਦੇ ਵਿੱਚ ਆ ਗਈ। ਤੇ ਮਾਲਕ ਦੱਸ ਰਹੇ ਨੇ ਸੱਤ ਕਿਲੋ ਜਾਣੀ ਕਿ ਚੌਦਾਂ ਕਿਲੋ ਇਸ ਟਾਈਮ ਹਾਜ਼ਰ ਹੈ ਜੀ ਦੁੱਧ ਦੇ ਥੱਲੇ। ਤੁਹਾਨੂੰ ਚਵਾ ਕੇ ਮਿਲਕਿੰਗ ਵੀ ਕਰਕੇ ਦਿਖਾਵਾਂਗੇ, ਤੋਰਿਓ ਬਾਹਰ ਨੂੰ ਜੀ। ਤੁਸੀਂ ਦੇਖ ਸਕਦੇ ਹੋ ਰਾਜੀ ਸਮੀ ਪਾਲੀ ਵੀ ਜਿੰਦ ਜਾਨ ਦੇ ਵਿੱਚ ਆ ਗਈ। ਚੌਦਾਂ ਕਿਲੋ ਮਾਲਕ ਦੁੱਧ ਦੱਸ ਰਿਹਾ ਨੈਟ ਉਹ ਹਾਜ਼ਰ ਆ। ਤੁਹਾਨੂੰ ਚਵਾ ਕੇ ਵੀ ਦਿਖਾਵਾਂਗੇ ਜੀ, ਮਿਲਕਿੰਗ ਕਰਕੇ ਦਿਖਾਵਾਂਗੇ। ਐਨ ਇੱਕ ਨੰਬਰ ਆ, ਜਿੰਦ ਜਾਨ ਦੇ ਵਿੱਚ ਆ ਗਈ। ਦਿਨ ਕਿੰਨੇ ਕੁ ਹੋਏ ਨੇ ਜੀ ਇਹਨੂੰ ਸੂਈ ਨੂੰ?
ਇਹਨੂੰ ਸਤਾਰਾਂ ਕੁ ਦਿਨ ਹੋ ਗਏ ਜੀ, ਤੇ ਮੈਲੇ ਹੁਣ ਚੱਲੀ ਹੈ।
ਠੀਕ ਹੈ ਜੀ, ਠੀਕ ਹੈ। ਜੇਰ ਵਗੈਰਾ ਡਨ ਹੈ ਜੀ?
ਹਾਂ ਹਾਂ, ਤਾਂ ਓਕੇ ਹੈ, ਆਪਣੇ ਕੋਲ ਵੀਡੀਓ ਵੀ ਪਈ ਹੈ ਇਹਦੀ। ਜੇ
ਠੀਕ ਹੈ ਜੀ। ਸੋ ਪਿੱਛੇ ਕੀ ਆ ਗਿਆ ਜੀ ਇਹਦੇ?
ਇਹਦੇ ਪਿੱਛੇ ਕੱਟਾ ਹੈ ਜੀ, ਪਿਛਲੇ ਸੂਏ ਕੱਟੀ ਤੇ ਐਤਕੀ ਕੱਟਾ ਇਹਦੇ ਹਲੇ।
ਠੀਕ ਹੈ ਜੀ, ਦੋਨੋਂ ਮਿੰਟ। ਠੀਕ ਹੈ ਜੀ। ਬਿਨਾਂ ਕੱਟ ਤੋਂ ਦੋਸਤੋ ਤੁਹਾਨੂੰ ਵੀਡੀਓ ਦਿਖਾਵਾਂਗੇ ਜੀ ਚੁਆਈ ਮਿਲਕਿੰਗ ਦੀ। ਐ ਤੁਸੀਂ ਦੇਖ ਸਕਦੇ ਹੋ ਇੱਕ ਨੰਬਰ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ, ਤਾਂ ਤੁਸੀਂ ਦੇਖ ਸਕਦੇ ਹੋ। ਤਾਂ ਥਣ ਤੁਸੀਂ ਦੇਖੋ, ਐਨ ਦੁੱਧ ਉਰੀ ਮਾਰਦਾ ਜੀ। ਬਿਨਾਂ ਕੱਟ ਤੋਂ ਵੀਡੀਓ ਦਿਖਾਵਾਂਗੇ ਤੁਹਾਨੂੰ ਹੁਣ ਸਾਰੀ। ਬਾਲਟੀ ਜਮਾ ਖਾਲੀ ਦੇਖੋ ਤੁਸੀਂ। ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਚੋਣ ਚਵਾ ਦੀ ਇੱਕ ਨੰਬਰ ਆ, ਕੋਈ ਭੂਰ ਕਰ ਲੈਣ ਜੀ। ਦੇਖੋ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਬੰਦਾ ਬਹਿ ਕੇ ਚੋਈ ਜਾਵੇ, ਚਾਹੇ ਜਵਾਕ ਚੋਈ ਜਾਵੇ, ਕੋਈ ਦਿੱਕਤ ਨਹੀਂ। ਕਿਉਂ ਦੇਖੋ ਪਹਿਲਾਂ ਤਾਂ ਐਨ ਇੱਕ ਨੰਬਰ ਲਾਜਵਾਬ ਹੈ ਜੀ।
ਫੇਸ ਵਗੈਰਾ ਤੁਸੀਂ ਚੈੱਕ ਕਰੋ, ਐਨ ਜਿਵੇਂ ਮਰਜ਼ੀ ਚੋਈ ਚੱਲੋ, ਕੋਈ ਤਕਲੀਫ ਨਹੀਂ, ਤੁਸੀਂ ਦੇਖ ਸਕਦੇ ਹੋ। ਕੋਈ ਭੂਰ ਸਰਲਾ ਨਹੀਂ।
ਮੈਂ ਸਾਡੇ ਛੋਲੇ ਵਾਲਾ ਤਾਂ ਕੋਈ ਚੱਕਰ ਨਹੀਂ,
ਹੂੰ।
ਉਹ ਤਾਂ ਮੇਰੇ ਮਿੱਤਰਾਂ ਨੇ ਦਵਾਈ ਆ ਉੱਧਰੋਂ ਮੈਨੂੰ ਹਰਿਆਣੇ ਚੋਂ, ਤੇ ਉਹਨਾਂ ਦੇ ਅਸੀਂ ਬਸ ਇੰਨਾ, ਉਹ ਤਾਂ ਕਹਿੰਦੇ ਨੇ ਸਾਡੇ ਅਰਦਾਸ ਕਰ ਜੋ, ਮੈਂ ਤੁਹਾਡੇ ਆਪ ਹੀ ਛੱਡ ਆਵਾਂਗੇ।
ਠੀਕ ਹੈ ਜੀ।
ਆ ਹੁਣ ਵੀ ਮੈਨੂੰ ਉਹਨਾਂ ਦਾ ਫੋਨ ਆਇਆ ਸੀਗਾ।
ਠੀਕ ਹੈ ਜੀ।
ਤੇ ਖਾਣ ਦੀ ਤਾਂ ਇੰਨੀ ਹੈ, ਕੁਛ ਮਰਜ਼ੀ ਪਾਈ ਚੱਲ। ਕਈ ਲੱਗ ਜਾਂਦੇ ਨੇ ਕਿ ਖੁਰਲੀ 'ਚ ਹੱਥ ਮਾਰਨਾ ਚਾਹੀਦਾ, ਸੁੰਡ ਪੈ ਜਾਂਦੇ ਨੇ। ਅਸੀਂ ਮਿਣ ਕੇ ਕੱਖ ਪਾਉਂਦੇ ਹਾਂ, ਕਦੇ ਖੁਰਲੀ 'ਚ ਇਹਨੇ ਕੱਖ ਨਹੀਂ ਫਾਲਤੂ ਛੱਡੇ, ਨਾ ਮਾੜੇ ਕੱਖ ਪਾਏ,
ਜੀ ਜੀ।
ਅਸੀਂ ਬਾਹਰੋਂ ਬਾਜ਼ਾਰੋਂ ਫੀਡ ਵੀ ਨਹੀਂ ਪਾਇਆ ਅੱਜ ਤੱਕ ਇਹਨੂੰ ਕਦੇ। ਘਰ ਦੇ ਹੀ ਰਾਸ਼ਨ ਦਿੰਨਾ,
ਠੀਕ ਹੈ ਜੀ। ਘਰ ਦੀ ਫੀਡ।
ਨਾ ਚਾਰ ਪਾਈਏ ਨਾ ਫੀਡ ਪਾਈਏ।
ਕਦੇ ਚਾਰ ਚੂਰ ਨਹੀਂ ਪਾਇਆ। ਮੱਕੀ ਸਪੈਸ਼ਲ ਲਾਈ ਬੀਜੀ ਹੋਈ ਆ ਆਪਦੀ, ਉਹ ਦੇਖ ਸਪੈਸ਼ਲ ਮੱਕੀ ਤਿਆਰ ਪਾਉਣਾ, ਕਦੇ ਨਹੀਂ ਪਾਇਆ ਫਾਲਤੂ।
ਠੀਕ ਹੈ ਜੀ।
ਆਪਦੇ ਪੀਣ ਵਾਸਤੇ ਰੱਖੀ ਹੋਈ ਹੈ ਸਪੈਸ਼ਲ ਅਸੀਂ, ਨਹੀਂ ਨਹੀਂ ਐਵੇਂ।
ਤੁਹਾਨੂੰ ਵੀਡੀਓ ਆ। ਠੀਕ ਹੈ ਜੀ। ਤਾਂ ਘਰ ਦੀ ਫੀਡ ਪੈਂਦੀ ਆ, ਪੱਠੇ ਪੈਂਦੇ ਆ, ਕੋਈ ਅਚਾਰ ਵਗੈਰਾ ਨਹੀਂ।
ਹਾਂ ਹਾਂ, ਕੋਈ ਚਾਰ ਨਹੀਂ ਪਾਉਂਦੇ।
ਠੀਕ ਹੈ ਜੀ।
ਬਾਕੀ ਮੁੰਡੇ ਆਪਣੇ ਡਾਕਟਰ ਨੇ ਤੇ ਇਸ ਕਰਕੇ ਵਹਿਮ ਮੰਨਦੇ ਨੇ, ਨਾ ਫਾਲਤੂ ਫੀਡ ਪਾਉਣ ਨਾ ਹੋਰ ਕੁਛ। ਆਪਦਾ ਦੁੱਧ ਤਿਆਰ ਕਰਦੇ ਨੇ, ਆਪਦੀ ਕਣਕ ਤਿਆਰ ਕਰਦੇ ਨੇ ਖਾਣ ਵਾਸਤੇ, ਆਪਦੀ ਸਬਜ਼ੀ।
ਠੀਕ ਹੈ ਜੀ।
ਪਰਿਵਾਰ ਆਪਣਾ ਸਾਰਾ ਡਾਕਟਰ ਲਾਈਨ 'ਚ ਹੈ।
ਦੇਖੋ ਹੁਣ ਬਾਲਟੀ ਭਰਤੀ, ਦੇਖ ਸਕਦੇ ਹੋ।
ਇਹਦੀ ਮੰਮੀ ਤਾਂ ਮਾਂ ਨਾਲ ਪੀੜ੍ਹੀ ਡਾਹ ਕੇ ਬੈਠੀ ਚੋਈ ਜਾਂਦੀ ਹੁੰਦੀ ਹੈ, ਉਹ ਟਾਈਮ ਲਾਉਂਦੀ ਹੈ ਤੇ ਮੇਰਾ ਤਾਂ ਫਰਕ ਹੈ, ਤਾਂ ਛੇਤੀ ਕੱਢ ਲੈਂਦਾ।
ਤਾਂ ਤੁਸੀਂ ਦੇਖ ਸਕਦੇ ਹੋ।
ਬਾਲਟੀ ਬਦਲਣੀ ਪਊ।
ਠੀਕ ਹੈ ਜੀ।
ਹੁਣ ਆਪਾਂ ਨੇ ਕੱਟੇ ਨੂੰ ਵੀ ਚੰਗਾਇਆ ਇਹਦੇ ਚੋਂ।
ਜੀ ਜੀ
ਹਾਂ, ਇਹ
ਠੀਕ ਹੈ ਜੀ।
ਐ ਨਹੀਂ ਹੈ ਵੀ ਕੋਈ ਉਹ ਪਾਉਣਾ ਆ।
ਤੁਸੀਂ ਦੇਖ ਸਕਦੇ ਹੋ ਐਨ ਹਰਾ ਹਰਾ ਚਾਰਾ ਪੈਂਦਾ, ਕੋਈ ਅਚਾਰ ਵਗੈਰਾ ਨਹੀਂ, ਘਰ ਦੀ ਫੀਡ ਪੈਂਦੀ ਹੈ, ਕੋਈ ਬਾਜ਼ਾਰੂ ਫੀਡ ਨਹੀਂ ਪੈਂਦੀ ਜੀ।
ਕਦੇ ਅਚਾਰ ਨਹੀਂ ਪਾਇਆ ਕਦੇ ਵੀ।
ਠੀਕ ਹੈ ਜੀ। ਤੇ ਜਾਣੀ ਕਿ ਕਹਿਣ ਦਾ ਭਾਵ ਇਹ ਚੌਦਾਂ ਕਿਲੋ ਦੁੱਧ ਕਿਹਾ ਤਾਂ ਚੌਦਾਂ ਕਿਲੋ ਨੈਟ ਹਾਜ਼ਰ ਹੋਊਗਾ ਜੀ, ਵੀ ਇਹਦੀ ਜਾਣੀ ਕਿ ਗਾਰੰਟੀ ਆ। ਕਿੰਨਵੇਂ ਸੂਏ ਜੀ?
ਇਹ ਤੀਜੇ ਸੂਏ ਹੈ ਜੀ।
ਠੀਕ ਹੈ ਜੀ। ਅਸਲ ਹਰਿਆਣਾ ਜਿਹੜੀ ਆਪਾਂ ਕਹਿ ਦਈਏ ਉਹਦੇ ਵਿੱਚ ਆ ਗਈ।
ਹਾਂ, ਬਾਕੀ ਜਦੋਂ ਕੋਈ ਆਵੇ ਗਾਹਕ, ਆਪਾਂ ਇਹਨੂੰ ਲੈਣ ਦੇਣ ਮੁੱਲ ਹੈ ਆਪਣਾ, ਕੋਈ ਵਾਧਾ ਨਹੀਂ ਵੱਟਾ ਨਹੀਂ, ਵਪਾਰੀ ਨਾ ਵਪਾਰੀ ਹੈਗੇ ਆ ਅਸੀਂ ਤਾਂ ਕਵਿਸ਼ਰਾਂ।
ਹਾਂਜੀ, ਠੀਕ ਹੈ।
ਤੇ ਬਾਕੀ ਇਹਦਾ ਇੱਕ ਪਚਵੰਜਾ ਆਪਣਾ ਮੁੱਲ ਹੈ।
ਮਾਣ ਤਾਣ ਹੋ ਜਾਊਗਾ ਜੀ।
ਮਾਨਤਰ ਜਿਹੋ ਜਿਹਾ ਹੋਊ, ਜਿਹੋ ਜਿਹਾ ਬੰਦਾ ਹੋਊ, ਕੋਈ ਲਿਹਾਜੀ ਨਿਕਲਿਆ ਵੱਧ ਕਰ ਦਿਆਂਗੇ। ਕਿਉਂ ਸਾਰੇ ਪਿੰਡ 'ਚ ਆਪਣੀ, ਸਾਰੇ ਪੰਜਾਬ ਦੇ ਵਿੱਚ ਆਪਣਾ ਲਿੰਕ ਹੈ, ਜਾਣਦੇ ਨੇ ਸਾਰੇ ਟੋਟਲੀ।
ਠੀਕ ਹੈ ਜੀ।
ਤੇ ਅੱਠ ਜ਼ਿਲ੍ਹਿਆਂ 'ਚ ਆਪਣੀ ਸੰਸਥਾ ਬਣੀ ਹੋਈ ਹੈ ਕਵਿਸ਼ਰਾਂ ਦੀ।
ਠੀਕ ਹੈ ਜੀ।
ਬਾਕੀ ਸਾਨੂੰ ਤਾਂ ਸਾਰੇ ਹੀ ਜਾਣਦੇ ਹੁੰਦੇ ਨੇ। ਤੇ ਇਸ ਕਰਕੇ ਵੀ ਆਪਾਂ ਆਪਣਾ ਲੈਣ ਦੇਣੀ ਹੈ, ਆਪਾਂ ਨੇ ਫਾਲਤੂ ਮੁੱਲ ਨਹੀਂ ਕਰਿਆ।
ਠੀਕ ਹੈ। ਠੀਕ ਹੈ ਜੀ। ਤਾਂ ਪਿੰਡ ਲੌਂਗੋਵਾਲ ਆ ਗਿਆ ਜੀ।
Mobile number.
ਹਾਂਜੀ ਹਾਂਜੀ ਹਾਂਜੀ, ਇਕਿਆਸੀ ਚਾਰ ਸੌ ਬਾਹਠ ਸਤਾਰਾਂ ਤਿੰਨ ਸੌ ਅੱਸੀ।
ਮੋਬਾਈਲ ਨੰਬਰ ਬੋਲ ਦਿਓ ਜੀ। ਇਕਿਆਸੀ ਚਾਰ ਸੌ ਬਾਹਠ ਸਤਾਰਾਂ ਤਿੰਨ ਸੌ ਅੱਸੀ।
ਹਾਂ, ਇਕਿਆਸੀ ਚਾਰ ਸੌ ਬਾਹਠ ਸਤਾਰਾਂ ਤਿੰਨ ਸੌ ਅੱਸੀ ਇਹ ਆਪਣਾ ਨੰਬਰ ਹੈ। ਜਦੋਂ ਮਰਜ਼ੀ ਸੰਪਰਕ ਕਰੋ, ਆ ਕੇ ਦੇਖ ਸਕਦੇ ਹੋ। ਦੋ ਡੰਗ ਚੋਵੋ, ਤਿੰਨ ਡੰਗ ਚੋਵੋ, ਤਸੱਲੀ ਨਾਲ ਆਪਦੀ ਲੈ ਕੇ ਜਾਓ।
ਠੀਕ ਹੈ ਵੀਰ ਜੀ।
ਜੇਰ ਦੀ ਆਪਣੇ ਕੋਲੇ ਮੋਬਾਈਲ 'ਚ ਵੀਡੀਓ ਪਈ ਹੈ।
ਠੀਕ ਹੈ ਜੀ। ਤਾਂ ਕੋਈ ਵੀ ਵੀਰ ਚਾਹਵਾਨ ਹੋਵੇ ਖਰੀਦਣ ਲਈ ਤਾਂ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦਾ।
ਹਾਂਜੀ।
ਵੀਡੀਓ ਦੇਖਣ ਲਈ ਤਹਿ ਦਿਲ ਤੋਂ ਧੰਨਵਾਦ।